ਹੋ ਰੱਖੀਂ ਮਰਦਿਆਂ ਤੱਕ ਤੂੰ ਸਭ ਦੀ ਉਜਲੀ ਪੱਤ, ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ।
ਜੋ ਤੁਹਾਡੇ ਅਸੀਂ ਸਾਰਿਆਂ ਦੇ, ਸਾਰੇ ਸਾਡੇ ਸਤਿਕਾਰਯੋਗ, ਅਸੀਂ ਨਾਂ ਨਹੀਂ ਲੈ ਸਕਦੇ ਕਿਉਂਕਿ ਢਾਡੀ ਸਾਹਿਬ ਜਿਨ੍ਹਾਂ ਨੇ ਬਹੁਤ ਵਧੀਆ ਰੰਗ ਬੰਨ੍ਹਿਆ ਅੱਜ ਦੀ ਸ਼ੁਰੂਆਤ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਇੰਡੀਅਨ ਐਕਸ ਸਰਵਿਸਮੈਨ ਇਮੀਗ੍ਰਾਂਟ ਐਸੋਸੀਏਸ਼ਨ ਦੇ ਦਫ਼ਤਰ ਵਿਖੇ, ਜਿੱਥੇ ਪਾਣੀਆਂ ਦੇ ਰਾਖੇ, ਵਿਸ਼ੇਸ਼ ਕਰਕੇ ਵਾਤਾਵਰਣ ਪ੍ਰੇਮੀ ਕਰਕੇ ਜਾਣੇ ਜਾਂਦੇ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨੂੰ ਉਹਨਾਂ ਦੀ ਕੈਨੇਡਾ ਫੇਰੀ ਸਮੇਂ ਕੈਲਗਰੀ ਵਾਸੀਆਂ ਵੱਲੋਂ ਸਨਮਾਨਿਤ ਕਰਨ ਲਈ ਇੱਕ ਸਮਾਗਮ ਕੀਤਾ ਗਿਆ। ਇਸ ਸਮਾਗਮ ਵਿੱਚ ਜਿੱਥੇ ਕੈਲਗਰੀ ਦੀਆਂ ਨੁਮਾਇਆਂ ਹਸਤੀਆਂ ਵੱਲੋਂ ਸ਼ਿਰਕਤ ਕੀਤੀ, ਉੱਥੇ ਸਾਬਕਾ ਫੌਜੀਆਂ ਦੀ ਇਸ ਸੰਸਥਾ ਦੇ ਸਕੱਤਰ ਸਰਦਾਰ ਕੁਲਦੀਪ ਸਿੰਘ ਨੰਨਣ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਅਲਬਰਟਾ ਅਸੈਂਬਲੀ ਵੱਲੋਂ ਸੰਤ ਜੀ ਨੂੰ ਵਿਸ਼ੇਸ਼ ਸਨਮਾਨ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਸਾਰੇ ਪ੍ਰੋਗਰਾਮ ਦਾ ਸੰਚਾਲਨ ਸ਼੍ਰੀ ਸੁਭਾਸ਼ ਸ਼ਰਮਾ ਜੀ ਵੱਲੋਂ ਬਾਖੂਬੀ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਦੇ ਵਿੱਚ ਖੁਸ਼ੀ ਦਾ ਪ੍ਰੋਗਰਾਮ ਸੀਗਾ ਤੇ ਕਹਿੰਦੇ ਸੀਗੇ ਵੀ ਯਾਰ ਸਾਰਾ ਕੁਝ ਸਮੇਟਣਾ ਵਾ, ਕਿੱਦਾਂ ਕਰਾਂ? ਮੈਂ ਕਿਹਾ ਜੀ ਤੁਹਾਡੇ ਤੋਂ ਬਿਨਾਂ ਕਿੱਦਾਂ ਗੱਲ ਬਣੂਗੀ? ਸੱਦਾ ਕਬੂਲ ਕੀਤਾ, ਬਹੁਤ ਧੰਨਵਾਦ। ਬਾਠ ਸਾਹਿਬ ਇਹ ਆਏ ਆ, ਭੰਗੂ ਸਾਹਿਬ ਆਏ ਆ ਔਰ ਗਰੋਵਰ ਸਾਹਿਬ ਹੈਗੇ ਨੇ? ਨਹੀਂ ਨਹੀਂ, ਇੱਥੇ ਮੋਹਰਲੇ ਪਾਸੇ ਆਓ। ਨੈਸ਼ਨਲ ਟਾਈਮਜ਼ ਇਹਨਾਂ ਦਾ ਚੈਨਲ ਹੈ ਤੇ ਪੰਜਾਬ ਦੇ ਵਿੱਚ ਕਿਹੜੇ ਚੈਨਲ ਦੇ ਨਾਲ ਹੈ ਜੀ? ਪੰਜਾਬ ਪਲੱਸ ਦੇ ਨਾਲ ਕੋਲੈਬੋਰੇਟ ਨਾਲ ਇੱਥੇ ਚੈਨਲ ਚਲਾ ਰਹੇ ਆ ਔਰ ਪੰਜਾਬ ਦੇ ਵਿੱਚ ਵੀ ਬੜਾ ਮਕਬੂਲ ਚੈਨਲ ਆ, ਇੱਥੇ ਵੀ ਆ। ਤੇ ਤੁਸੀਂ ਹਮੇਸ਼ਾ ਛੁਪੇ ਰੁਸਤਮ ਰਹਿੰਦੇ ਆ, ਇਸ ਕਰਕੇ ਮੈਂ ਤੁਹਾਨੂੰ ਜਾਣ ਕੇ ਮੋਹਰੇ ਕੀਤਾ। ਕੰਮ ਤੁਸੀਂ ਕਰਦੇ ਆ ਪਰ ਪਿੱਛੇ ਪਿੱਛੇ ਰਹਿ ਕੇ। ਤਾੜੀਆਂ ਮਾਰੋ ਇਹਨਾਂ ਨੂੰ। ਮੇਰੇ ਬੜੇ ਅੱਛੇ ਮਿੱਤਰ ਨੇ ਕਿਉਂਕਿ ਸਾਡੇ ਦੋਨਾਂ ਦੇ ਇੱਕ ਕਾਮਨ ਫਰੈਂਡ ਨੇ ਓਮ ਗੌਰੀਦੱਤ ਸ਼ਰਮਾ, ਜਿਹੜੇ ਜਲੰਧਰ ਦੂਰਦਰਸ਼ਨ ਤੋਂ ਸਟੇਸ਼ਨ ਡਾਇਰੈਕਟਰ ਰਿਟਾਇਰ ਹੋਏ ਨੇ। ਉਹਨਾਂ ਨੇ ਸਾਨੂੰ ਇੱਥੇ ਮਿਲਾਇਆ। ਬਹੁਤ ਧੰਨਵਾਦ ਜੀ, ਤੁਸੀਂ ਆਏ ਇੱਥੇ।
ਤੇ ਬਾਠ ਸਾਹਿਬ ਬਾਰੇ ਮੈਂ ਤਾਂ ਕੁਝ ਕਹਿਣਾ ਹੀ ਨਹੀਂ ਗਾ, ਆਪਣੇ ਬਾਰੇ ਆਪ ਹੀ ਕਹਿਣਗੇ ਜੋ ਕਹਿਣੇ। ਇਸ ਤੋਂ ਇਲਾਵਾ ਜਗਤਾਰ ਸਿੰਘ ਆਪਣੇ ਸਾਡੇ ਭਾਜੀ DDF ਦੇ ਵਿੱਚ ਅਗਵਾਈ ਕੀਤੀ ਆ, ਕਿਸਾਨ ਨੇਤਾ ਨੇ ਔਰ ਸਾਡੇ ਇਲਾਕੇ ਦੀ ਨੁਮਾਇਆਂ ਹਸਤੀ ਨੇ, ਬਾਬਾ ਜੀ ਦੇ ਬਹੁਤ ਨੇੜੋਂ ਜਾਣੂ ਨੇ। ਇਹ ਸਾਡੇ ਕੋਲ ਆਏ ਬੈਠੇ ਨੇ, ਲੋਹੀਆਂ ਦੇ ਸਾਡੇ ਪੇਂਡੂ ਨੇ ਔਰ ਸਾਡੇ ਵੱਡੇ ਵਡੇਰੇ ਨੇ। ਬਹੁਤ ਧੰਨਵਾਦ। ਤੇ ਇਹਨਾਂ ਦੇ ਨਾਲ ਹੀ ਪੰਧੇਰ ਸਾਹਿਬ ਬੈਠੇ ਆ। ਪੰਧੇਰ ਸਾਹਿਬ, ਕਈਆਂ ਨੂੰ ਨਹੀਂ ਪਤਾ ਹੋਣਾ, ਉੱਠ ਕੇ ਜਰਾ ਆਓ ਜੀ ਤੁਸੀਂ ਵੀ। ਲਾਲ ਪੱਗ ਵਾਲੇ ਪੰਧੇਰ ਸਾਹਿਬ ਆ ਜੀ ਤੇ ਦੂਜੇ ਜਗਤਾਰ ਸਿੰਘ ਆ ਜੀ। ਬਹੁਤ ਧੰਨਵਾਦ ਜੀ, ਉਹਨਾਂ ਨੇ ਸੱਦਾ ਕਬੂਲ ਕੀਤਾ। ਤੇ ਇਸੇ ਤਰ੍ਹਾਂ ਆਉਂਦੇ ਸਾਰ ਹੀ ਡਿਊਟੀ ਸੰਭਾਲ ਲਈ ਸੀਗੀ ਰਾਜਪਾਲ ਜੀ ਨੇ, ਜਿਹੜੇ ਰਜਿਸਟ੍ਰੇਸ਼ਨ ਕਰ ਰਹੇ ਆ। ਰਾਜਪਾਲ ਜੀ ਖੜੇ ਹੋ ਕੇ ਇਸੇ ਤਰ੍ਹਾਂ ਇਹਨਾਂ ਰਜਿਸਟ੍ਰੇਸ਼ਨ ਕੀਤੀ ਆ। ਔਰ ਨਾਲ ਇਹਨਾਂ ਦੇ ਪ੍ਰਦੀਪ ਬਿੱਟੂ ਮਾਮਾ ਜੀ ਆ ਔਰ ਗੁਰਪ੍ਰੀਤ ਜੱਗੋਪੁਰੀਆ, ਔਰ ਇਹ ਵੀ ਸੇਵਾ ਤੇ ਲੱਗੇ ਹੋਏ ਆ। ਤੇ ਇਸ ਸਾਰੇ ਪ੍ਰੋਗਰਾਮ ਦੇ ਵਿੱਚ ਇਹ ਸਿਰੇ ਤਾਂ ਹੀ ਚੜ੍ਹ ਸਕਦਾ ਸੀਗਾ ਜੇਕਰ ਜਿਹੜੀ ਬਹੁਤ ਨੇੜੇ ਦੀ ਟੀਮ ਹੈ ਉਹ ਹੈਗੀ ਆ ਬਾਬਾ ਜੀ, ਕਿਉਂਕਿ ਸੀਚੇਵਾਲ ਦੇ ਆ ਤੇ ਸੀਚੇਵਾਲ ਦਾ ਬਰਖੁਰਦਾਰ ਆ ਪ੍ਰਤਾਪ। ਇਹ ਸਾਰੇ ਇੰਤਜ਼ਾਮ ਚਾਹ ਪਕੌੜਾ ਜੋ ਸਾਨੂੰ ਨਹੀਂ ਪਤਾ ਕਿੱਥੋਂ ਆਈ ਜਾਂਦਾ। ਇਸੇ ਤਰ੍ਹਾਂ ਸਮਰਾ ਸਾਹਿਬ ਨੂੰ ਤੇ ਪ੍ਰਤਾਪ ਨੂੰ ਪਤਾ ਹੋਊਗਾ ਸਾਰੇ ਇੰਤਜ਼ਾਮਾਂ ਦਾ। ਮੈਨੂੰ ਤਾਂ ਮਾਈਕ ਲੱਗਾ ਚਾਹੀਦਾ ਸੀ, ਆਪਾਂ ਲੱਭ ਲਿਆ।
ਦੇ ਬੱਚੇ ਦਫਨ ਨੇ। ਔਰ ਉਹ ਕਿਉਂ ਦਫਨ ਨੇ? ਕਿਉਂਕਿ ਅਸੀਂ ਆਪਣੀ ਗੱਲ ਕਰਦੇ ਹਾਂ ਕਿ ਅਸੀਂ, ਮੇਰੇ ਤੋਂ ਪਹਿਲਾਂ ਵਾਲੇ ਬੁਲਾਰਿਆਂ ਨੇ ਗੱਲ ਕੀਤੀ, ਪੰਜਾਬੀ ਬੋਲੀ ਦੀ ਗੱਲ ਕੀਤੀ, ਖੇਤਰੀ ਬੋਲੀਆਂ ਦੀ ਗੱਲ ਕੀਤੀ, ਤਾਂ ਜਿਹੜੇ ਉਹ ਬੱਚੇ ਸੀ ਉਹਨਾਂ ਨੂੰ ਘਰਾਂ ਦੇ ਵਿੱਚੋਂ ਕੱਢਿਆ ਗਿਆ, ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਰੱਖਿਆ ਗਿਆ ਔਰ ਜਦੋਂ ਉਹ ਆਪਣੀ ਬੋਲੀ ਬੋਲਦੇ ਸੀ ਤਾਂ ਉਹਨਾਂ ਦੇ ਮੂੰਹ ਦੇ ਵਿੱਚ ਸਾਬਣ ਵਾਲਾ ਪਾਣੀ ਪਾਇਆ ਜਾਂਦਾ ਸੀ, ਕਿਉਂਕਿ ਉਹਨਾਂ ਨੂੰ ਇਹ ਕਿਹਾ ਜਾਂਦਾ ਸੀ ਕਿ ਤੁਸੀਂ ਆਪਣੀ ਬੋਲੀ ਬੋਲਦੇ ਹੋਇਆਂ ਆਪਦੀ ਜ਼ੁਬਾਨ ਗੰਦੀ ਕਰਦੇ ਹੋ, ਅਸੀਂ ਤੁਹਾਡੇ ਮੂੰਹ 'ਚ ਸਾਬਣ ਵਾਲਾ ਪਾਣੀ ਪਾ ਕੇ ਸਾਫ਼ ਕਰਦੇ ਹਾਂ। ਉਹਨਾਂ ਦੇ ਵਾਲ ਕੱਟੇ ਗਏ, ਉਹਨਾਂ ਦਾ ਕਲਚਰ ਬਦਲਿਆ ਗਿਆ। ਇਹ ਸਾਡਾ ਫਰਜ਼ ਬਣਦਾ ਕਿ ਉਹਨਾਂ ਲੋਕਾਂ ਨੇ ਫੇਰ ਵੀ ਖੁੱਲੀਆਂ ਬਾਹਾਂ ਦੇ ਨਾਲ ਆਪਣੀ ਧਰਤੀ, ਆਪਣੀ ਹਵਾ, ਆਪਣਾ ਪਾਣੀ ਸਾਡੇ ਨਾਲ ਸਾਂਝਾ ਕੀਤਾ, ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ। ਤੇ ਅੱਜ ਅਸੀਂ ਇੱਕ ਬਹੁਤ ਵੱਡੇ ਜਹਾਜ਼ ਦੇ ਵਿੱਚ ਸਾਰੇ ਬੈਠੇ ਹਾਂ, ਪੂਰੀ ਦੁਨੀਆ ਹੀ ਬੈਠੀ ਹੈ, ਔਰ ਉਹ ਜਹਾਜ਼ ਅੱਜ ਵੀ ਡੁੱਬ ਰਿਹਾ ਹੈ। ਉਹ ਜਹਾਜ਼ ਬੇਰੁਜ਼ਗਾਰੀ ਦੇ ਵਿੱਚ ਡੁੱਬ ਰਿਹਾ ਹੈ, ਉਹ ਜਹਾਜ਼ ਭੁੱਖਮਰੀ ਦੇ ਵਿੱਚ ਡੁੱਬ ਰਿਹਾ ਹੈ ਔਰ ਉਹ ਜਹਾਜ਼ ਇੱਕ ਗਿਰਦੇ ਹੋਏ ਵਾਤਾਵਰਣ ਦੇ ਵਿੱਚ ਡੁੱਬ ਰਿਹਾ ਹੈ। 8 ਲੱਖ ਸਾਲਾਂ ਦੇ ਵਿੱਚ ਸਭ ਤੋਂ ਵੱਡਾ ਗਰਮ ਸਾਲ ਅਸੀਂ ਪਿਛਲਾ ਸਾਲ ਲੰਘਾ ਕੇ ਹਟੇ ਹਾਂ। 8 ਲੱਖ ਸਾਲਾਂ ਦੇ ਵਿੱਚ ਦੁਨੀਆ ਦੀ ਅੱਧੀ ਆਬਾਦੀ ਉਹ ਹੈ ਜਿਹੜੀ $6 US dollar ਦਿਨ ਤੋਂ ਘੱਟ ਪੈਸੇ ਕਮਾ ਰਹੀ ਹੈ, ਆਪਣਾ ਜੀਵਨ ਗੁਜ਼ਾਰ ਕਰ ਰਹੀ ਹੈ ਔਰ ਬੇਰੁਜ਼ਗਾਰੀ ਦੀਆਂ ਦਰਾਂ ਹਰ ਸਾਲ ਵਧਦੀਆਂ ਤੁਰੀਆਂ ਜਾ ਰਹੀਆਂ ਨੇ। ਲੇਕਿਨ ਇਸ ਜਹਾਜ਼ ਦੇ ਜਿਹੜੇ ਕੈਪਟਨ ਨੇ, ਜਿਹੜੇ ਇਸ ਜਹਾਜ਼ ਨੂੰ ਚਲਾ ਰਹੇ ਨੇ, ਉਹ ਡਿਨਾਇਲ ਮੋਡ ਦੇ ਵਿੱਚ ਨੇ, ਉਹ ਇਹਨਾਂ ਚੀਜ਼ਾਂ ਨੂੰ ਮੰਨਣ ਲਈ ਤਿਆਰ ਨਹੀਂ। ਸੋ ਇਸ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਸੰਤ ਬਲਬੀਰ ਸਿੰਘ ਸੀਚੇਵਾਲ ਵਰਗੇ ਕੈਪਟਨ ਉਸ ਜਹਾਜ਼ ਦੇ ਕੈਪਟਨ ਬਣਾਈਏ, ਤਾਂ ਕਿ ਉਹ ਇੱਕ ਇਹੋ ਜਿਹਾ ਸਮਾਜ ਸਿਰਜ ਸਕਣ ਜਿਹਦੇ ਵਿੱਚ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਅਨੁਸਾਰ ਗੁਰਬਾਣੀ ਦੇ ਵਿੱਚ ਲਿਖਿਆ ਕਿ ਐਸਾ ਚਹੂੰ ਰਾਜ ਮੈਂ ਜਹਾਂ ਸਭਨ ਕੋ ਮਿਲੇ ਅੰਨ, ਊਚ ਨੀਚ ਸਭ ਸਮ ਹੋ ਰਵਿਦਾਸ ਰਹੇ ਪ੍ਰਸੰਨ। ਉਹ ਬਰਾਬਰਤਾ ਦਾ ਸਮਾਜ ਇਹ ਸਿਰਜ ਸਕਣ। ਗੁਰਬਾਣੀ ਦੇ ਵਿੱਚ ਲਿਖਿਆ ਕਿ ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਕਿ ਜਿਹਦੇ ਵਿੱਚ ਹਰੇਕ ਕੋਲ ਐਜੂਕੇਸ਼ਨ ਦਾ ਐਕਸੈਸ ਹੋ ਸਕੇ। ਅਸੀਂ ਉਹ ਸਮਾਜ ਸਿਰਜ ਸਕੀਏ ਜਿਹਦੇ ਵਿੱਚ ਕਨਫਲਿਕਟ ਜਾਂ ਜੰਗਾਂ ਨਾ ਹੋਣ। ਦੁਨੀਆ ਦੇ ਵਿੱਚ 30 ਥਾਵਾਂ ਦੇ ਉੱਤੇ ਅੱਜ ਹਥਿਆਰਬੰਦ ਲੜਾਈ ਚੱਲ ਰਹੀ ਹੈ, ਜੰਗਾਂ ਚੱਲ ਰਹੀਆਂ ਨੇ, ਲੇਕਿਨ ਸਾਡੇ ਜਿਹੜੇ ਨੇਤਾ ਨੇ ਦੁਨੀਆ ਦੇ, ਉਹ ਉਹਦੇ ਉੱਤੇ ਬਲਦੀ ਤੇ ਤੇਲ ਪਾਉਣ ਦਾ ਕੰਮ ਕਰ ਰਹੇ ਨੇ, ਕੋਈ ਵੰਡਣ ਲਈ, ਲੁੱਟਣ ਲਈ। ਜਦੋਂ ਰੇਡੀਓ ਦੇ ਵਿੱਚ ਉਹਨਾਂ ਨੂੰ ਸੁਣਿਆ ਕਿ ਉੱਥੇ ਚੀਕਾਂ ਵੱਜ ਰਹੀਆਂ ਨੇ, ਉਹਨਾਂ ਨੂੰ ਮਦਦ ਦੀ ਲੋੜ ਹੈ, ਤਾਂ ਜਿਹੜਾ ਉਹਦਾ ਕੈਪਟਨ ਸੀ ਤੇ ਜਿਹੜੇ ਉਹਦਾ ਕਰੂ ਸੀ, ਉਹ ਸੌਂ ਗਏ।
ਆਉਣੇ ਹੀ ਆਉਣੇ ਆ। ਤੇ ਹੜ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਜੇਕਰ ਰਾਹਤ ਸਮੱਗਰੀ ਕੋਈ ਲੈ ਕੇ ਪਹੁੰਚਦਾ ਵਾ, ਬੇੜੀਆਂ ਦੇ ਵਿੱਚ ਬੈਠ ਕੇ ਭਾਵੇਂ ਤਰ ਕੇ ਨਾ ਜਾਣਾ ਪਵੇ, ਬਾਬਾ ਜੀ ਸੀਚੇਵਾਲ ਵਾਲੇ ਜਾਂਦੇ ਆ। ਛੱਤਾਂ ਤੇ ਬੈਠੇ ਲੋਕਾਂ ਨੂੰ ਰਾਸ਼ਨ ਦੇਣਾ। ਫਿਰ ਬੰਨ ਜਦੋਂ ਪਾੜ ਪੈ ਜਾਂਦਾ ਵਾ, ਸਰਕਾਰ ਦੇ ਚੰਡੀਗੜ੍ਹੋਂ ਪਤਾ ਨਹੀਂ ਕਦੋਂ ਕੁ ਚੱਲਣੇ ਆ ਇੰਜੀਨੀਅਰ ਤੇ ਓਵਰਸੀਰ, ਇਹ ਪਾੜ ਕਿੰਨਾ ਪੈ ਗਿਆ ਵਾ, ਕਿਲੋਮੀਟਰ ਦਾ ਵਾ, ਵੱਧ ਵਾ, ਘੱਟ ਵਾ, ਇਹਨੂੰ ਕਿੰਨਾ ਸਮਾਂ ਲੱਗੂਗਾ, ਇਹ ਤੇ ਕਿੰਨਾ ਬਜਟ ਹੋਊਗਾ, ਉਹ ਹਜੇ ਜਰਬਾਂ ਤਕਸੀਮਾਂ ਕਰਦੇ ਹੁੰਦੇ ਆ ਤੇ ਬਾਬਾ ਜੀ ਉਹ ਪਾੜ ਪੂਰ ਵੀ ਦਿੰਦੇ ਆ। ਸੋ ਮੈਨੂੰ ਸਮਝ ਨਹੀਂ ਆਉਂਦੀ, ਮੈਂ ਇਹਨਾਂ ਨੂੰ ਹੁਣ ਸੜਕਾਂ ਵਾਲਾ ਬਾਬਾ ਕਵਾਂ, ਹੜ੍ਹਾਂ ਵਾਲਾ ਬਾਬਾ ਕਵਾਂ, ਕਿਹੜਾ ਕਿਹੜਾ ਇਦਾਂ ਦਾ ਕੰਮ ਆ ਜਿੱਥੇ ਲੋਕ ਜਦੋਂ ਸਮੱਸਿਆ 'ਚ ਘਿਰੇ ਹੁੰਦੇ ਆ, ਉਥੋਂ ਬਾਬੇ ਨਹੀਂ ਪਹੁੰਚਦੇ, ਉੱਥੇ ਬਾਬੇ ਪਹਿਲਾਂ ਖੜੇ ਹੁੰਦੇ ਆ। ਫਿਰ ਨਰਸਰੀ ਸੁਲਤਾਨਪੁਰ ਵੀ ਆ, ਨਰਸਰੀ ਸੀਚੇਵਾਲ, ਲੱਖਾਂ ਬੂਟੇ ਹਰ ਸਾਲ ਜਾਂਦੇ ਆ ਫ੍ਰੀ ਆਫ ਕਾਸਟ ਪੰਜਾਬ ਦੇ ਵਿੱਚ। ਉਹ ਵੱਖਰੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ ਵਾ ਕਿ ਜਦੋਂ ਬੂਟੇ ਸੜਕਾਂ ਦੇ ਆਲੇ ਦੁਆਲੇ ਜਾਂ ਵੱਟਾਂ ਤੇ ਲੱਗ ਜਾਂਦੇ ਆ ਤੇ ਅਸੀਂ ਫਿਰ ਅੱਗਾਂ ਲਾ ਦਿੰਦੇ ਆ ਤੇ ਉਹ ਗੱਲ ਫਿਰ ਕਈ ਵਾਰੀ ਉੱਥੇ ਦੀ ਉੱਥੇ ਆ ਜਾਂਦੀ, ਉਹਦੇ ਵਿੱਚ ਬਾਬੇ ਕੀ ਕਰਨ? ਪਰ ਬਾਬੇ ਹਰ ਸਾਲ ਇਹਨਾਂ ਦੀ ਨਰਸਰੀਆਂ ਦੇ ਵਿੱਚ ਬੂਟੇ ਲੱਖਾਂ ਫ੍ਰੀ ਆਫ ਕਾਸਟ ਜਾਂਦੇ ਆ। ਬਾਬਾ ਜੀ, ਇੱਕ ਦੋ ਗੰਭੀਰ ਬੁਲਾਰੇ ਸਾਡੇ ਕੋਲ ਹੈਗੇ ਆ, ਬਾਠ ਸਾਹਿਬ ਆ, ਆਪਾਂ ਐਮਐਲਏ ਸਾਹਿਬ ਨੂੰ ਸੁਣਨਾ ਵਾ, ਪਰ ਉਸ ਤੋਂ ਪਹਿਲਾਂ ਕਹਿੰਦੇ ਹੁੰਦੇ ਨਾ, ਗੁਰਬਾਣੀ 'ਚ ਲਿਖਿਆ, ਹੱਸਣਾ ਖੇਡਣਾ ਮਨ ਕਾ ਚਾਓ, ਤੇ ਸਾਡੇ ਕੋਲ ਇੰਟਰਨੈਸ਼ਨਲ ਹਸਾਉਣ ਵਾਲੇ ਬੈਠੇ ਨੇ ਤਰਲੋਕ ਚੁੱਘ ਜੀ।
ਜੀ ਕਿ ਇੱਕ ਬੰਦੇ ਨੇ ਨਾ ਕਾਰ ਖਰੀਦੀ, ਨਵੀਂ ਨਵੀਂ ਕਾਰ ਖਰੀਦੀ ਤੇ ਕਾਰ ਦੇ ਮਗਰ ਕੁਝ ਲਿਖਵਾ ਲੈਂਦੇ ਨੇ। ਉਹਨੇ ਕਾਰ ਦੇ ਮਗਰ ਲਿਖਵਾ ਦਿੱਤਾ, "ਸਾਵਨ ਕੋ ਆਨੇ ਦੋ, ਸਾਵਨ ਕੋ ਆਨੇ ਦੋ।" ਪਹਿਲੇ ਦਿਨ ਹੀ ਇੱਕ ਟਰੱਕ ਨੇ ਉਹਦੇ ਤੇ ਠਾਹ ਮਾਰਿਆ ਤੇ ਟਰੱਕ ਦੇ ਪਿੱਛੇ ਲਿਖਿਆ ਸੀ, "ਆਇਆ ਸਾਵਨ ਝੂਮ ਕੇ।"
ਹੱਸਦੇ ਰਹੋ, ਹਸਾਉਂਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ।
ਗੱਲ ਕਰਨ ਵਾਲੇ ਬਹੁਤ ਮਿਲ ਜਾਣਗੇ, ਪਰ ਮਹਿਸੂਸ ਕਰਨ ਵਾਲਾ ਕੋਈ ਵਿਰਲਾ ਹੀ ਹੈ। ਕੌਮ ਦੀ ਮਹਾਨ ਸ਼ਖਸੀਅਤ, ਵਿਦਵਾਨ ਸਤਿਕਾਰਯੋਗ ਭਾਈ ਵੀਰ ਸਿੰਘ ਜੀ, ਉਹਨਾਂ ਨੂੰ ਬੜਾ ਸ਼ੌਕ ਹੁੰਦਾ ਸੀ ਗਾਰਡਨ ਦੇ ਵਿੱਚ। ਉਹਨਾਂ ਨੇ ਬੜੇ ਪਿਆਰ ਦੇ ਨਾਲ ਕਹਿੰਦੇ, ਜਦੋਂ ਕੰਮ ਉੱਥੇ ਕਰਦੇ ਹੁੰਦੇ ਸੀ ਤਾਂ ਇਵੇਂ ਲੱਗਦਾ ਜਿਵੇਂ ਪੌਦਿਆਂ ਦੇ ਨਾਲ ਗੱਲਾਂ ਕਰਦੇ ਹੋਣ। ਸੋ ਇਹੋ ਜਿਹੀਆਂ ਸ਼ਖਸੀਅਤਾਂ ਜੋ ਕੁਦਰਤ ਨੂੰ ਜਾਣਦੀਆਂ ਨੇ, ਮਹਿਸੂਸ ਕਰਦੀਆਂ ਨੇ, ਉਹ ਹੀ ਕੁਦਰਤ ਦੀ ਗੱਲ, ਕੁਦਰਤ ਨੂੰ ਸੁਧਾਰਨ ਦੀ ਗੱਲ ਕਰ ਸਕਦੀਆਂ ਨੇ। ਸੋ ਮੈਂ ਆਪਣੇ ਵੱਲੋਂ ਤੁਹਾਨੂੰ ਜੀ ਆਇਆਂ ਆਖਦਾ, ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ ਕਿ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੁਸੀਂ ਇਹੀ ਸੇਵਾ ਕਰਦੇ ਰਹੇ। ਤੇ ਅਰਦਾਸ ਹੀ ਹੈ ਜੋ ਇਹਨਾਂ ਦੀ ਮੱਤ ਹੈ ਉਹ ਕਿਤੇ ਸਾਰੀ ਲੁਕਾਈ ਦੀ ਮੱਤ ਬਣ ਜਾਵੇ।
ਕਿਉਂਕਿ ਇਹ ਸਾਡੇ ਸਮੇਂ ਦੀ ਖੋਈ ਗਈ ਚੀਜ਼ਾਂ ਨੂੰ ਕਿਤੇ ਉਜਾਗਰ ਨਹੀਂ ਕੀਤਾ ਗਿਆ। ਬੜੀਆਂ ਮੁਸ਼ੱਕਤਾਂ ਨਾਲ ਬਣਿਆ ਆਨੰਦ ਮੈਰਿਜ ਐਕਟ। ਅਗਰ ਹਿੰਦੁਸਤਾਨ ਦੇ ਸੰਵਿਧਾਨ ਵਿੱਚ ਕਦੇ ਕੋਈ ਪਹਿਲੀ ਸੋਧ ਹੋਈ ਤੇ ਉਹ ਆਨੰਦ ਮੈਰਿਜ ਐਕਟ ਦੀ demolish, Hindu Code Bill Act, Hindu Succession Act, ਇਹਨਾਂ ਚੀਜ਼ਾਂ ਦੇ ਨਾਲ ਨਵਾਜ ਕੇ ਜ਼ਰੂਰ ਪੰਜਾਬੀਆਂ ਨੂੰ ਖੁਰਾ ਲਾਉਣ ਦੀ ਕੋਸ਼ਿਸ਼ ਤਾਂ ਕੀਤੀ ਹੈ, ਪਰ ਗੁਰਮੁਖੀ ਲਿਪੀ ਦੀ ਦੇਣ ਤੇ ਬਾਬੇ ਨਾਨਕ ਦੀ ਇਸ ਧਰਤੀ ਤੇ ਉੱਕਰੇ ਲੋਕ ਨਾ ਕਦੇ ਪੰਜਾਬੀ ਨੂੰ ਮਰਨ ਦਿੰਦੇ ਨੇ, ਨਾ ਮਰਨ ਦੇਣਗੇ। ਤੇ ਪੰਜਾਬੀ ਇਕੱਲੇ ਪੰਜਾਬ ਤੱਕ ਸੀਮਤ ਨਹੀਂ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਜਾਂਦੀ ਹੈ। ਇਸ ਲਈ ਜਿਹੜਾ ਮੁੱਢਲਾ ਫਰਜ਼ ਹੈ ਉਹ ਵਾਤਾਵਰਣ ਦਾ ਹੈ। ਤੁਸੀਂ ਵਾਤਾਵਰਣ ਨੂੰ ਸਾਂਭ ਰਹੇ ਹੋ, ਤੁਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹੋ, ਤੁਸੀਂ ਪੰਜਾਬੀਅਤ ਨੂੰ ਅੱਗੇ ਲੈ ਕੇ ਜਾ ਰਹੇ ਹੋ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਤੁਹਾਨੂੰ ਜੀ ਆਇਆਂ ਕਹਿੰਦਾ ਹੋਇਆ, ਤੁਹਾਡੇ ਸਮੁੱਚੇ ਕੰਮਾਂ ਨੂੰ ਨਮਸਕਾਰ ਕਰਦਾ ਹੋਇਆ ਤੁਹਾਨੂੰ ਜੀ ਆਇਆਂ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
9 ਸਾਲ ਦਾ ਹੋ ਗਿਆ ਤੇ ਅਸੀਂ 9-10 ਸਾਲ ਦੇ ਹੁੰਦੇ ਸੀ ਜਦੋਂ ਬਾਬਾ ਜੀ ਕੋਲ ਜਾਂਦੇ ਸੀ, ਤੇ ਸਾਨੂੰ ਘਰਦਿਆਂ ਨੇ ਕਿਤੇ ਵੀ ਕੋਈ ਧਾਰਮਿਕ ਸਥਾਨ ਤੇ ਲੈ ਕੇ ਜਾਣਾ, ਕਿਤੇ ਕੋਈ ਕਥਾ ਚੱਲਦੀ ਹੋਣੀ, ਅਸੀਂ ਬਚਪਨ 'ਚ ਇੰਨੇ ਛੋਟੇ ਹੁੰਦੇ ਸੀ, ਸਾਨੂੰ ਹੁੰਦਾ ਸੀ ਵੀ ਹੁਣ ਘਰੇ ਚੱਲੀਏ, ਅਸੀਂ ਜਾ ਕੇ ਆਪਦੀ ਕ੍ਰਿਕਟ ਖੇਡ ਲੈਣੀ, ਅਸੀਂ ਜਾ ਕੇ ਕੁਛ ਕਰ ਲੈਣਾ। ਪਰ ਜਦੋਂ ਕਿਤੇ ਪਾਪਾ ਨੇ ਕਹਿਣਾ ਵੀ ਨਹੀਂ, ਅੱਜ ਅਸੀਂ ਬਾਬਾ ਜੀ ਕੋਲ ਜਾਣਾ ਸੀਚੇਵਾਲ ਵਾਲੇ, ਤੇ ਸਾਡੇ ਇੱਕ ਮਨ ਦੇ ਵਿੱਚ ਅੰਦਰੋਂ ਹੀ ਚਾਅ ਚੜ੍ਹ ਜਾਂਦਾ ਸੀ, ਕਿਉਂਕਿ ਸਾਨੂੰ ਬਾਬਾ ਜੀ ਪ੍ਰਸ਼ਾਦ ਦੇ ਵਿੱਚ ਟੌਫੀਆਂ ਦਿੰਦੇ ਹੁੰਦੇ ਸੀ ਤੇ ਸਾਡੇ ਲਈ ਟੌਫੀਆਂ ਵਾਲਾ ਬਾਬਾ ਹੁੰਦਾ ਸੀ। ਤੇ ਮੈਂ ਹੁਣ ਬਾਬਾ ਜੀ ਨੂੰ ਹਜੇ ਪੁੱਛਦਾ ਹੁੰਦਾ, ਬਾਬਾ ਜੀ ਕੈਲਗਰੀ ਆਏ ਆ, ਮੇਰੇ ਲਈ ਟੌਫੀ ਲੈ ਕੇ ਆਏ?
ਸੋ ਅੱਜ ਅਸੀਂ ਪਹਿਲੋਂ ਐਡਮਿੰਟਨ ਗਏ ਸੀ। ਬਾਬਾ ਜੀ ਦਾ ਬੜਾ ਛੋਟਾ ਜਿਹਾ ਟ੍ਰਿਪ ਹੈ ਇਹ। ਪਹਿਲੋਂ ਐਡਮਿੰਟਨ ਇਹਨਾਂ ਨੂੰ ਅਸੀਂ ਰਿਸੀਵ ਕੀਤਾ ਉੱਥੇ ਏਅਰਪੋਰਟ ਤੇ। ਉਸ ਤੋਂ ਬਾਅਦ ਅਲਬਰਟਾ ਲੈਜਿਸਲੇਸ਼ਨ ਦੇ ਵਿੱਚ ਇਹਨਾਂ ਨੂੰ ਆਨਰ ਕਰਨ ਵਾਸਤੇ ਐਮਐਲਏ ਸਾਹਿਬਾਨ ਪਹੁੰਚੇ ਹੋਏ ਸੀ ਤੇ ਪਾਰਲੀਮੈਂਟ ਦੇ ਵਿੱਚ ਇਹਨਾਂ ਦੀ ਅਲਬਰਟਾ ਦੇ ਵਿੱਚ ਸਪੈਸ਼ਲ ਅਲਬਰਟਾ ਆਨਰ ਕੀਤਾ ਗਿਆ। ਇੰਨੇ ਘੱਟ ਸਮੇਂ 'ਚ ਅਸੀਂ ਜੋ ਸਾਡੇ ਕੋਲ ਤਿਲ ਫੁੱਲ ਯੋਗਦਾਨ ਦੇ ਹੁੰਦਾ ਇਹਨਾਂ ਦੇ ਮਹਾ ਪ੍ਰੋਜੈਕਟਸ ਦੇ ਵਾਸਤੇ, ਉਹ ਅਸੀਂ ਕੈਲਗਰੀ ਦੀ ਸੰਗਤ ਦਿਲ ਖੋਲ ਕੇ ਕਰੇਗੀ, ਪਹਿਲਾਂ ਵੀ ਕਰਦੀ ਰਹੀ ਹੈ। ਪਰ ਅੱਜ ਦੀ ਇਸ ਸ਼ਾਮ ਦੀ ਜੋ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ, ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਢਾਡੀ ਜਥਾ ਗੁਰਪ੍ਰੀਤ ਸਿੰਘ ਬੱਧਨੀ ਕਲਾਂ ਵਾਲੇ ਤੁਹਾਡੇ ਸਾਹਮਣੇ ਹਾਜ਼ਰੀ ਦੇਣ ਲੱਗੇ ਜੀ। Thank you.
ਪਰਮਾਤਮਾ ਹੋਵੇ ਪਰਮਾਤਮਾ, ਦੁਸ਼ਮਣ ਦਾ ਵੀ ਭਲਾ, ਟਲੇ ਕਾਂਡੀ ਤੋਂ ਸਦਾ ਕੋਹਾਂ ਦੂਰ ਬਲਾ, ਹੋ ਰੱਖੀ ਮਰਦਿਆਂ ਤੱਕ ਤੂੰ। ਹੋ ਰੱਖੀ ਮਰਦਿਆਂ ਤੱਕ ਤੂੰ ਸਭ ਦੀ ਉਜਲੀ ਪੱਤ, ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ। ਹੋ ਅੰਬਰੋਂ ਬਾਰਿਸ਼ ਦੁੱਧ ਦੀ, ਹਾਂ ਅੰਬਰੋਂ ਬਾਰਿਸ਼ ਦੁੱਧ ਦੀ, ਵਰਸੇ ਜਾਂਦਾ ਹੇਤ, ਧਰਤੀ ਸੋਨਾ ਉਗਲੇ, ਮੋਤੀ ਵੰਡਣ ਖੇਤ, ਉਹ ਜਗਤ ਭਿਖਾਰੀ ਖੜਾ ਹੈ। ਉਹ ਜਗਤ ਭਿਖਾਰੀ ਖੜਾ ਹੈ, ਖੈਰ ਮਿਹਰ ਦੀ ਘਾਤ, ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ। ਹੋ ਕੀਮਤ ਪਾਈਏ ਸਮੇਂ ਦੀ, ਹਾਂ ਕੀਮਤ ਪਾਈਏ ਸਮੇਂ ਦੀ, ਅਣਗਹਿਲੀ ਨੂੰ ਤਿਆਗ, ਨਾਲ ਆਪਣੀ ਕਲਮ ਦੇ ਲਿਖੀਏ।
ਸੰਤ ਸੀਚੇਵਾਲ, ਜਿਨ੍ਹਾਂ ਨੂੰ ਸ਼ੁਰੂ ਸ਼ੁਰੂ ਵਿੱਚ ਸੜਕਾਂ ਵਾਲਾ ਬਾਬਾ ਕਿਹਾ ਜਾਂਦਾ ਸੀ। ਸੰਤ ਸੀਚੇਵਾਲ, ਜਿਹਦਾ ਦੂਜਾ ਨਾਮ ਵਾਤਾਵਰਣ ਪ੍ਰੇਮੀ ਹੈ। ਸੰਤ ਸੀਚੇਵਾਲ, ਜਿਨ੍ਹਾਂ ਨੂੰ ਪਦਮ ਸ਼੍ਰੀ ਨਾਲ ਭਾਰਤ ਸਰਕਾਰ ਨੇ ਨਵਾਜਿਆ। ਸੰਤ ਸੀਚੇਵਾਲ, ਜਿਨ੍ਹਾਂ ਨੂੰ ਬਾਬੇ ਨਾਨਕ ਦਾ ਪੈਰੋਕਾਰ ਕਿਹਾ ਜਾਂਦਾ ਹੈ।
ਦੋਸਤ, ਮਿੱਤਰ ਤੇ ਕੈਲਗਰੀ ਨਿਵਾਸੀ, ਪੰਜਾਬ ਦੀ ਬਹੁਤ ਹੀ ਸਤਿਕਾਰਯੋਗ ਹਸਤੀ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਨੂੰ ਜਿੱਥੇ ਕੈਲਗਰੀ ਵਿੱਚ ਜੀ ਆਇਆਂ ਕਹਿਣ ਲਈ ਇਕੱਤਰਤ ਹੋਏ ਆ, ਉੱਥੇ ਮੈਂ ਆਪਣੇ ਸੂਬੇ ਦੀ ਯੂਸੀਪੀ ਦੀ ਲੀਡਰ ਡੈਨੀਅਲ ਸਮਿਥ, ਜੋ ਸੂਬੇ ਦੀ ਪ੍ਰੀਮੀਅਰ ਹੈ, ਮੁੱਖ ਮੰਤਰੀ ਹੈ, ਉਹਨਾਂ ਵੱਲੋਂ ਤੁਹਾਨੂੰ ਜੀ ਆਇਆਂ ਕਹਿੰਦਾ। ਤੁਹਾਨੂੰ ਬਹੁਤ ਬਹੁਤ ਜੀ ਆਇਆਂ। ਨਾਲ ਹੀ ਸਾਡੀ ਐਨਡੀਪੀ ਅਲਬਰਟਾ ਕਾਕਸ ਤੋਂ, ਵਿਰੋਧੀ ਧਿਰ ਤੋਂ ਸਾਡੇ ਵੀਰ ਬਰਿੰਦਰ ਬਰਾੜ ਜੀ ਪਹੁੰਚੇ ਨੇ, ਇਹਨਾਂ ਨੂੰ ਰੈਕੋਗਨਾਈਜ਼ ਕਰਦਾ। ਮੇਰੇ ਨਾਲ ਹੀ ਮੇਰੇ ਸੂਬੇ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਆਫਿਸ ਵਿੱਚ ਕੰਮ ਕਰਦੇ ਨੇ ਜਤਿੰਦਰ ਤਾਤਲਾ ਜੀ, ਸਟੇਕ ਹੋਲਡਰ, ਇਹ ਵੀ ਬੈਠੇ ਨੇ। ਅਸੀਂ ਆਪਣੇ ਵੱਲੋਂ ਤੇ ਵਿਰੋਧੀ ਧਿਰ ਵੱਲੋਂ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਗੱਲ ਵਾਤਾਵਰਣ ਦੀ ਜਦੋਂ ਚੱਲਦੀ ਹੈ, ਕੋਈ ਸ਼ੱਕ ਨਹੀਂ ਕਿ ਤੁਹਾਡਾ ਨਾਮ ਸਭ ਤੋਂ ਮੋਹਰੀ ਕਤਾਰ ਵਿੱਚ ਆਉਂਦਾ ਹੈ। ਮੈਂ ਸਮਝਦਾ ਕਿ ਜੇ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਕੋਈ ਦੁਨੀਆ ਦੀ ਸਭ ਤੋਂ ਵੱਡੀ, ਜਦੋਂ ਆਪਾਂ ਨੈਸ਼ਨਲ ਐਂਥਮ ਦੀ ਗੱਲ ਕਰਦੇ ਹਾਂ ਤੇ ਗੁਰੂ ਪਾਤਸ਼ਾਹ ਵੱਲੋਂ ਦਿੱਤੀ ਹੋਈ ਆਰਤੀ ਤੋਂ ਵੱਡਾ ਨੈਸ਼ਨਲ ਐਂਥਮ ਪੂਰੀ ਦੁਨੀਆ 'ਚ ਐਗਜ਼ਿਸਟ ਨਹੀਂ ਕਰ ਸਕਦਾ, ਕਿਉਂਕਿ ਉਸ ਨੈਸ਼ਨਲ ਐਂਥਮ ਦੇ ਵਿੱਚ ਸਿਰਫ ਇਸ ਲੋਕ ਦੀ ਗੱਲ ਨਹੀਂ, ਪਤਾਲਾਂ ਦੀ ਗੱਲ ਵੀ ਹੈ, ਧਰਤੀ ਆਕਾਸ਼ ਦੀ ਗੱਲ ਵੀ ਆ, ਤੇ ਉਸ ਨੈਸ਼ਨਲ ਐਂਥਮ ਨੂੰ ਸਮਰਪਿਤ ਹੋ ਜਾਣਾ ਇਹ ਮਨੁੱਖ ਦਾ ਸੁਭਾਅ ਨਹੀਂ, ਇਹ ਮਨੁੱਖ ਦਾ ਕਰਮ ਹੈ। ਤੁਸੀਂ ਉਸ ਕਰਮ ਨੂੰ ਦੁਨੀਆ ਵਿੱਚ ਵਿਚਰ ਕੇ ਜਿਉ ਰਹੇ ਹੋ, ਸੋ ਜਿਉਂਦੇ ਜੀ ਇਸ ਕਰਮ ਨੂੰ ਵਿਚਰਨਾ ਇਹ ਤੁਹਾਡੇ ਹਿੱਸੇ ਆਇਆ, ਇਸ ਲਈ ਤੁਸੀਂ ਵਧਾਈ ਦੇ ਪਾਤਰ ਹੋ।
ਕੋਈ ਉਹਦੀ ਝੁਰੜੀਆਂ ਹੀ ਨਹੀਂ ਜਾਂਦੀਆਂ, ਬਹੁਤ ਕੁਝ ਹੁੰਦਾ, ਪਰ ਕਈਆਂ ਦੇ ਦਰਸ਼ਨ ਕਰਨ ਦੇ ਨਾਲ ਅਗਲੇ ਰੂਹ ਖੁਸ਼ ਹੋ ਜਾਂਦੀ ਹੈ। ਇਹ ਨੇਚਰ ਹੁੰਦਾ, ਇੱਕ ਪੋਜ਼ਿਟਿਵਿਟੀ ਹੁੰਦੀ ਹੈ। ਤੁਸੀਂ ਉਹਦੇ ਨਾਲ ਮਿਲ ਕੇ ਆਪਣੇ ਆਪ ਨੂੰ ਮਹਿਸੂਸ ਕਰੋਗੇ, ਲੈ ਵੀ ਧੰਨ ਹੋ ਗਏ।
ਮਿੱਠਿਆ, ਹੁਣ ਦੱਸੋ ਪੱਗ ਬੰਨ੍ਹਣ ਦਾ।
ਸੋ ਜੋ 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 ਤੁਹਾਡੇ ਅਸੀਂ ਸਾਰਿਆਂ ਦੇ ਸਾਰੇ ਸਾਡੇ ਸਤਿਕਾਰਯੋਗ, ਅਸੀਂ ਨਾਂ ਨਹੀਂ ਲੈ ਸਕਦੇ ਕਿਉਂਕਿ ਢਾਡੀ ਸਾਹਿਬ ਜਿਨ੍ਹਾਂ ਨੇ ਬਹੁਤ ਵਧੀਆ ਰੰਗ ਬੰਨ੍ਹਿਆ, ਅੱਜ ਦੀ ਸ਼ੁਰੂਆਤ ਕੀਤੀ ਹੈ। ਅਸੀਂ ਜਿੰਨੇ ਵੀ ਵੀਰ ਭੈਣਾਂ ਭਰਾ ਹੈ, ਇਹ ਸਭ ਦਾ ਅਸੀਂ ਧੰਨਵਾਦ ਕਰਦੇ ਹਾਂ। ਚਲੋ ਵਾਹਿਗੁਰੂ ਜਾਣਦਾ ਤੇ ਮਹਾਂਪੁਰਸ਼ਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸੋ ਗੁਰੂ ਪਿਆਰਿਓ, ਜਿਹੜੇ ਇਹ ਕਾਰਜ ਆ, ਲੰਬੇ ਸਮੇਂ ਤੋਂ ਜਦੋਂ ਤੋਂ ਗੁਰੂ ਨੇ ਸਾਨੂੰ, ਜੋ ਉਹਨਾਂ ਨੇ ਜਾਣ ਤੋਂ ਪਹਿਲਾਂ ਦੋ ਸ਼ਬਦ ਸਾਨੂੰ ਕਹੇ ਸੀ, ਉਹ ਉੱਪਰ ਖੜੇ ਸੀਗੇ, ਅਸੀਂ ਥੱਲੇ ਖੜੇ ਸੀ, ਤੇ ਉਹਨਾਂ ਨੇ ਇਹ ਕਿਹਾ ਸੀ ਕਿ ਬਲਵੀਰ, ਆ ਸੇਵਾ ਤੈਂ ਕਰਾਉਣੀ ਹੈ। ਇਹ ਤੋਂ ਬਾਅਦ ਉਹਨਾਂ ਨੇ ਸ਼ਬਦ ਨਹੀਂ ਕਹੇ, ਉਹ ਮਗਰੋਂ ਦੁਨੀਆ ਤੋਂ ਗਏ। ਸਾਨੂੰ ਨਹੀਂ ਸੀ ਪਤਾ ਸੀ ਉਹਨਾਂ ਨੇ ਕੀ ਉਹਨਾਂ ਸੇਵਾ ਕਿੱਥੋਂ ਤੱਕ ਕਰਾਉਣੀ ਹੈ, ਕੀ ਕਰਨਾ ਕੀ ਨਹੀਂ, ਐਵੇਂ ਫੜ੍ਹਾਂ ਮਾਰੀ ਜਾਈਏ, ਸਾਨੂੰ ਕੁਝ ਨਹੀਂ ਪਤਾ। ਅੱਜ ਜੇ ਤੁਹਾਡੇ ਕੋਲ ਇੱਥੇ ਬੋਲ ਰਹੇ ਹਾਂ ਤੇ ਸਾਨੂੰ ਉਹਨਾਂ ਦੇ ਬਚਨਾਂ ਦੇ ਵਿੱਚੋਂ ਅਸੀਂ ਲੱਭਦੇ ਹੁੰਦੇ ਹਾਂ ਕਿ ਕਿੱਥੇ ਕਿੱਥੇ ਕੀ ਕੀ ਕਰਾਉਣਾ। ਉਹ ਦੋਨੋਂ ਸ਼ਬਦਾਂ ਦੇ ਵਿੱਚ ਉਹਨਾਂ ਦੀ ਵਿਆਖਿਆ ਜਿਹੜੀ ਹੈਗੀ ਆ, ਉਹ ਹਜੇ ਤੱਕ ਸਾਨੂੰ ਦਿਸੀ ਨਹੀਂ ਕਿ ਅਸੀਂ ਕਿੱਥੇ ਕੀ ਕਰਾਉਣਾ ਚਾਹੁੰਦੇ ਸੀ ਸਾਡੇ। ਸੋ ਅਸੀਂ ਲਗਾਤਾਰ ਆਪਣੇ ਪਿੰਡ ਤੋਂ, ਇੱਕ ਹੁੰਦਾ ਦੂਸਰਿਆਂ ਨੂੰ ਮੱਤਾਂ ਦੇਣੀਆਂ, ਤੁਸੀਂ ਇਹ ਕਰ ਲਓ, ਤੁਸੀਂ ਉਹ ਕਰ ਲਓ। ਆਪਣੇ ਪਿੰਡ ਦੇ ਸਫਾਈ ਸ਼ੁਰੂ ਕੀਤੀ ਪਿੰਡ ਵਾਸੀਆਂ ਨੂੰ ਲਾ ਕੇ, ਪਿੰਡ ਦੇ ਰਸਤੇ ਬਣਾਏ, ਪਿੰਡ ਵਿੱਚ ਸੀਵਰੇਜ ਸਿਸਟਮ ਪਾਇਆ। ਆਪਣੇ ਪਿੰਡ ਦੇ ਵਿੱਚ ਪ੍ਰਾਇਮਰੀ ਤੋਂ ਲੈ ਕੇ ਦੋ ਸਕੂਲ ਚੱਲ ਰਿਹਾ, ਹਾਇਰ ਸੈਕੰਡਰੀ ਸਕੂਲ ਚੱਲ ਰਿਹਾ, ਰੇਡੀਓ 90.4 ਚੱਲ ਰਿਹਾ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈ ਪਿੰਡ ਵਿੱਚ ਐਸਟ੍ਰੋਟਰਫ ਲੱਗੀ ਹੈ, ਹਾਕੀ ਅਕੈਡਮੀ ਹੈ, ਪਿੰਡ ਦੇ ਵਿੱਚ ਰੈਸਲਿੰਗ ਅਖਾੜਾ, ਪਿੰਡ ਦੇ ਵਿੱਚ ਗੱਤਕਾ ਅਖਾੜਾ, ਪਿੰਡ ਦੇ ਵਿੱਚ ਨਾਨਕ ਆਟਾ ਜਲੰਧਰ ਨਾਲੋਂ ਸਸਤਾ ਸੌਦਾ ਤੁਹਾਨੂੰ ਸਾਡੇ ਪਿੰਡ ਵਿੱਚੋਂ ਮਿਲੂਗਾ ਹਰ ਗਰੀਬ ਵਾਸਤੇ। ਸੋ ਕੋਸ਼ਿਸ਼ ਕੀਤੀ ਹੈ ਕਿ ਸਾਡੇ ਸਮਾਜ ਦੀ ਸਮੱਸਿਆ ਕੀ ਹੈ, ਅਸੀਂ ਉਹਨਾਂ ਦਾ ਬਦਲ ਕੀ ਦੇ ਸਕਦੇ ਹਾਂ। ਆਲੋਚਨਾ ਜਿਹਦੀ ਮਰਜ਼ੀ ਕਰੋ, ਸਰਕਾਰਾਂ ਦੀ ਕਰੀ ਚਲੋ, ਕਿਸੇ ਦੀ ਕਰੀ ਚਲੋ, ਧਾਰਮਿਕ ਲੋਕਾਂ ਦੀ ਕਰੀ ਚਲੋ, ਜਿਹਦੀ ਮਰਜ਼ੀ ਕਰੀ ਚਲੋ, ਪਰ ਜਿੰਨਾ ਉਹਦਾ ਬਦਲ ਨਹੀਂ ਦਿੰਦੇ, ਆਲਟਰਨੇਟਿਵ ਨਹੀਂ ਦਿੰਦੇ, ਓਨਾ ਚਿਰ ਉਹਦਾ ਸਮੱਸਿਆ ਉੱਥੇ ਹੀ ਖੜੀ ਰਹਿੰਦੀ ਹੈ। ਇੱਕ ਆ ਕੇ ਉਹਨੂੰ ਰਿਪੀਟ ਕਰੀ ਜਾਓ, ਗਾਲਾਂ ਕੱਢੀ ਜਾਓ, ਪਰ ਸਾਡੀ ਹਮੇਸ਼ਾ ਸੋਚ ਰਹੀ ਹੈ ਕਿ ਇਹਦਾ ਬਦਲ ਕੀ ਦੇ ਸਕਦੇ। ਜਿਸ ਵੇਲੇ ਆ ਪਾਣੀਆਂ ਦੀ ਸਮੱਸਿਆ, ਹਰ ਪਿੰਡ ਦੀ ਸਮੱਸਿਆ ਅੱਜ ਵੀ ਦੱਸ ਕੇ ਗਏ, WhatsApp ਨੇ ਵੀ ਗੱਲ ਕੀਤੀ, ਸਾਰਿਆਂ ਦੀ ਸਮੱਸਿਆ। ਅਸੀਂ ਆਪਣੇ ਪਿੰਡ ਦੀ ਸਮੱਸਿਆ 1999 ਦੇ ਵਿੱਚ ਆਪਣੇ ਪਿੰਡ ਵਿੱਚ ਸੀਵਰੇਜ ਸਿਸਟਮ ਪਾ ਕੇ, ਪਾਣੀ ਟਰੀਟ ਕਰਕੇ, ਖੇਤੀ ਨੂੰ ਲਾ ਕੇ, ਕਿਸੇ ਸਰਕਾਰੀ ਮਾਡਲ ਨਹੀਂ ਜੋ ਅਸੀਂ ਸੀਵਰੇਜ ਪਾਉਂਦੇ ਹਾਂ, ਕਿਸੇ ਸੀਵਰੇਜ ਬੋਰਡ ਦਾ ਅਸੀਂ ਨਕਲ ਨਹੀਂ ਮਾਰੀ। ਅਸੀਂ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਟੈਕਨੀਕਲੀ ਸੀ ਆਪਣਾ ਕੱਢ ਕੇ 1999 ਚ ਪਾਇਆ। ਅੱਜ ਵੀ ਸਾਡੇ ਪਿੰਡ ਵਿੱਚ ਸਕਸੈਸਫੁਲ ਚੱਲ ਰਿਹਾ। ਉਸ ਵੇਲੇ ਰੀਸਾਈਕਲ ਦੀ ਗੱਲ ਚੱਲਦੀ ਸੀ, ਅਸੀਂ 1999 ਚ ਰੀਯੂਜ਼ ਸ਼ੁਰੂ ਕਰਤਾ ਕਿ ਜਿਹੜਾ 16-17% ਪਾਣੀ ਸਾਡਾ ਘਰੇਲੂ ਵੇਸਟੇਜ ਹੈ, ਜਿਹੜਾ ਪਿੰਡਾਂ ਦੇ ਵਿੱਚ ਬਦਬੂ, ਸੜਿਆਂਦ, ਬਿਮਾਰੀਆਂ ਪੈਦਾ ਕਰ ਰਿਹਾ, ਇਹ ਨੈਚੁਰਲ ਤਰੀਕੇ ਨਾਲ ਟਰੀਟ ਹੋ ਕੇ ਖੇਤੀ ਲੱਗਣਾ ਸ਼ੁਰੂ ਹੋ ਗਿਆ। ਉਹੀ ਸੀਚੇਵਾਲ ਮਾਡਲ ਆ। ਉਹ ਸੀਚੇਵਾਲ ਜਦੋਂ ਗੰਗਾ ਦੀ ਸਫਾਈ ਦੀ ਗੱਲ ਹੋਈ, ਉਮਾ ਭਾਰਤੀ ਸੀਚੇਵਾਲ ਆਈ, ਸੁਲਤਾਨਪੁਰ ਨਦੀ ਦੇ ਵਿੱਚ ਕਿਸ਼ਤੀ ਵਿੱਚ ਉਹਨੂੰ ਘੁਮਾਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਗੰਗਾ ਨੂੰ ਸਾਫ਼ ਕਰਨ ਵਾਸਤੇ ਜਿਹੜੀ ਪਵਿੱਤਰ ਕਾਲੀ ਵੇਈਂ ਹੈ, ਇਹ ਗੁਰੂ ਸਥਾਨ ਆ। ਜਿੰਨੇ ਵੀ ਨਦੀਆਂ ਪੋਲਿਊਟ ਹੋਈਆਂ, ਅੱਜ ਵੀ ਹੈ, ਇੱਕ ਪਹਿਲੀ ਨਦੀ ਪਵਿੱਤਰ ਕਾਲੀ ਵੇਈਂ ਹੈ ਜਿਹਦਾ ਪਾਣੀ ਪ੍ਰਦੂਸ਼ਿਤ ਹੋ ਕੇ ਅੱਜ ਪੀ ਸਕਦੇ ਆ, ਉਹਦੇ ਵਿੱਚ ਨਹਾ ਸਕਦੇ ਆ। 120 TDS ਆ ਉੱਥੇ ਪਾਣੀ ਦਾ। ਮੱਛੀਆਂ ਐਨ ਦੁਆਰਾ ਜਿਹੜੀਆਂ ਗੁਰਸੰਗਤਾਂ ਗੁਰੂ ਨਾਲ ਪਿਆਰ ਕਰਨ ਵਾਲੇ ਦਿਲੋਂ ਇੱਥੋਂ ਸੋਚ ਕੇ ਜਾਂਦੇ ਸੀ ਵੀ ਆਪਾਂ ਬਾਬੇ ਨਾਨਕ ਦੀ ਨਗਰੀ ਦੇ ਦਰਸ਼ਨ ਕਰੀਏ, ਵੇਈਂ ਦੇ ਦਰਸ਼ਨ ਕਰੀਏ, ਤੇ ਅੱਜ ਇਹਨਾਂ ਨੇ ਪੜ੍ਹਿਆ ਸੀ, ਪਰ ਰੋ ਕੇ ਆਉਂਦੇ ਸੀਗੇ ਜਦੋਂ ਵੇਈਂ ਵੱਲ ਦੇਖਦੇ ਸੀ ਕਿ ਬਾਬਾ ਅਸੀਂ ਕਿੱਦਾਂ ਕਹੀਏ, ਅਸੀਂ ਜਾ ਕੇ ਬਾਹਰ ਕਿੱਦਾਂ ਦੱਸੀਏ ਕਿ ਸਾਡੇ ਸਤਿਗੁਰਾਂ ਨੇ ਇਹਦੇ ਵਿੱਚ ਟੁੱਬੀ ਲਾਈ, ਇੱਥੇ ਤਾਂ ਸੜਿਆਂਦ ਆਉਂਦੀ ਹੈ, ਬਦਬੂ ਆਉਂਦੀ ਹੈ, ਕੀ ਇਹਦੇ ਵਿੱਚ ਬਾਬਾ ਨਾਨਕ ਟੁੱਬੀਆਂ ਲਾ ਸਕਦਾ? ਆਉਣ ਵਾਲੇ ਸਮੇਂ 'ਚ ਕਹਿਣਗੇ ਕਿ ਇਹ ਸੁਲਤਾਨਪੁਰ ਨਹੀਂ, ਉਹ ਕਿਤੇ ਪਾਕਿਸਤਾਨ ਚ ਰਹਿ ਗਿਆ। ਸੋ ਮਨ ਨੂੰ ਬੜੀ ਚੋਟ ਲੱਗੀ। ਉਸ ਵੇਲੇ ਕਿਹਾ ਕਿ ਜੇ ਇੰਨੀ ਅੱਜ ਤੁਸੀਂ ਇਹ ਕਹਿੰਦੇ ਕਿ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਲਾਹਨਤਾਂ ਪਾਉਣਗੀਆਂ ਤੇ ਆਪਾਂ ਇੱਥੇ ਪਕੌੜੇ ਖਾ ਕੇ ਤੇ ਘਰ ਨੂੰ ਚੱਲ ਚੱਲੀਏ, ਵੇਈਂ ਜਲੰਧਰ ਬੈਠ ਕੇ ਸਾਫ਼ ਨਹੀਂ ਹੋਣੀ ਪੈਣੀ, ਸਾਨੂੰ ਸੁਲਤਾਨਪੁਰ ਜਾਣਾ ਪਊ। ਮਹਾਰਾਜ ਨੇ ਕਿਰਪਾ ਕੀਤੀ ਹੈ, ਕਿਉਂਕਿ ਬੰਦੇ ਦੇ ਹੱਥ ਕੁਛ ਨਹੀਂ, ਅਰਦਾਸ ਕਰਦੇ ਆ, ਜਿਸ ਅੱਗੇ ਜੋਰ ਨਾ ਚੱਲੀ ਖਲੇ ਕੀਚੈ ਅਰਦਾਸ। ਅਰਦਾਸ ਕੀਤੀ, ਪਾਤਸ਼ਾਹ ਕਿਰਪਾ ਕਰੋ, ਚੰਗੇ ਆ, ਮਾੜੇ ਆ, ਤੇਰੇ ਆ। ਜੇ ਇਹ ਪਵਿੱਤਰ ਵੇਈਂ ਪ੍ਰਦੂਸ਼ਿਤ ਹੋਈ, ਸਾਡਾ ਸਮਾਜ ਜ਼ਿੰਮੇਵਾਰ ਆ, ਪਰ ਹੁਣ ਸਾਨੂੰ ਬਖਸ਼ੋ, ਇਹ ਸੇਵਾ ਹੋਵੇ। ਉਸ ਵੇਲੇ ਵੀ ਪੱਤਰਕਾਰ ਜਿੰਨੇ ਸੀਗੇ ਸੁਲਤਾਨਪੁਰ ਲੋਧੀ, ਸਾਡੇ ਕੋਲ ਇਹੀ ਕੁਐਸਚਨ ਕਰਦੇ ਸੀ, ਬਾਬਾ ਜੀ ਪਹਾੜ ਜਿੱਡਾ ਕੰਮ ਆ, ਸ਼੍ਰੋਮਣੀ ਕਮੇਟੀ ਕੋਲ ਅਰਬਾਂ ਦਾ ਬਜਟ ਆ, ਸਰਕਾਰਾਂ ਕੋਲ ਅਰਬਾਂ ਦਾ ਬਜਟ ਆ, ਉਹ ਵੇਈਂ ਨਹੀਂ ਸਾਫ਼ ਕਰ ਸਕੇ ਤੇ ਤੁਸੀਂ ਕਿਵੇਂ ਵੇਈਂ ਨੂੰ ਸਾਫ਼ ਕਰ ਲਓਗੇ? ਅਸੀਂ ਇੱਕੋ ਹੀ ਗੱਲ ਕਹੀ ਸੀ, ਜਿਹੜੀਆਂ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੀਨ, ਉਹ ਕਹਾਣੀਆਂ ਰੀਅਲ ਵੀ ਹੋ ਸਕਦੀਆਂ, ਉਹ ਕਹਾਣੀਆਂ ਸਿੱਖਿਆਦਾਇਕ ਵੀ ਹੋ ਸਕਦੀਆਂ। ਸੋ ਇੱਕ ਹੀ ਫਰਿਆਦ ਦੀ ਆਪਾਂ ਕਹਾਣੀ ਸਾਰੇ ਸੁਣਦੇ ਕਿ ਫਰਿਆਦ ਦੇ ਉੱਤੇ ਲਿਮੀਟੇਸ਼ਨ ਲੱਗੀ ਕਿ ਸੀਰੀ ਨਾਲ ਤੇਰੀ ਸ਼ਾਦੀ ਤਾਂ ਕਰਾਂਗੇ, ਤੂੰ ਇੱਕ ਨਹਿਰ ਪੱਟ ਕੇ ਲੈ ਕੇ ਆ। ਇੱਕ ਬੰਦੇ ਨੇ ਇੱਕ ਇਸਤਰੀ ਖਾਤਰ ਨਹਿਰ ਪੱਟ ਕੇ ਲੈ ਆਂਦੀ। ਕੀ ਅਸੀਂ ਬਾਬੇ ਨਾਨਕ ਦੇ ਉਪਾਸਕ ਦੁਨੀਆ ਵਿੱਚ ਰਹਿੰਦੇ ਹਾਂ, ਕੀ ਅਸੀਂ ਵੇਈਂ ਨਹੀਂ ਸਾਫ਼ ਕਰ ਪਾਵਾਂਗੇ? ਸੋ ਉਸ ਵਾਹਿਗੁਰੂ ਨੇ ਉਹ ਬਾਣੀ ਚ ਆਉਂਦਾ, ਕਰਤਾ ਵੱਲ ਤੇ ਸਭ ਕੋ ਵੱਲ, ਜੇ ਖਸਮ ਨਾਲ ਤੇ ਸਾਰੇ ਨਾਲ ਆ, ਜਿੱਦਣ ਖਸਮ ਦਾ ਹੱਥ ਚੱਕਿਆ ਗਿਆ ਕਿਸੇ ਨੇ ਨਹੀਂ ਆਵਾਜ਼ ਦੇਣੀ। ਸੋ ਉਹ ਉਹਦੇ ਆਸਰੇ ਦੇ ਉੱਤੇ ਉਹ ਸ਼ੁਰੂ ਕੀਤਾ। 25ਵੀਂ ਵਰ੍ਹੇਗੰਢ ਆ, 14 ਤਰੀਕ ਨੂੰ ਇੱਕ ਐਨਵਾਇਰਮੈਂਟ ਦੇ ਉੱਤੇ ਸਾਡਾ ਉੱਥੇ ਰੱਖਿਆ ਹੋਇਆ, ਜਿਹਦੇ ਉੱਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਜਿਹੜੀ ਹੈਗੀ ਆ ਜੱਜ ਸਾਹਿਬ ਆ ਰਹੇ, ਆਪਣੇ ਐਗਰੀਕਲਚਰ ਯੂਨੀਵਰਸਿਟੀ ਦੇ ਵੀਸੀ ਆ ਰਿਹਾ ਪਿੰਗਲਵਾੜੇ ਤੋਂ ਬੀਬੀ ਇੰਦਰਜੀਤ ਕੌਰ ਤੇ ਹੋਰ ਸਾਰੇ ਮਾਹਰਾਂ ਦੇ ਨਾਲ। ਤੇ 16 ਤਰੀਕ ਨੂੰ, ਕਿਉਂਕਿ ਸਾਉਣ ਦੀ ਸੰਗਰਾਂਦ ਵਾਲੇ ਦਿਨ ਇਹ ਅਰਦਾਸ ਉੱਥੇ ਕੀਤੀ ਸੀ, ਅਸੀਂ ਹਰ ਸਾਲ ਉਹ ਦਿਹਾੜਾ ਮਨਾਉਂਦੇ ਹਾਂ ਪਾਣੀਆਂ ਨੂੰ ਬਚਾਉਣ ਦਾ। ਸੋ ਉਹਦੀ 16 ਤਰੀਕ ਨੂੰ ਇਸ ਕਰਕੇ ਸਾਨੂੰ ਜਾਣਾ ਵੀ ਹੈਗਾ, ਅਸੀਂ 10 ਨੂੰ ਇੱਥੇ ਜਾਣਾ ਤੇ ਉੱਥੇ 12 ਨੂੰ ਪਹੁੰਚਣਾ, 13 ਨੂੰ ਇਹ ਸਮਾਗਮ ਹੈ। ਇਸ ਕਰਕੇ ਅਸੀਂ ਜਿੰਨਾ ਸਮਾਂ ਸੀ, ਸਾਡੀ ਕੋਸ਼ਿਸ਼ ਸੀ, ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਦਿਨ ਵੀ ਤੇ ਰਾਤ ਵੀ, ਜਿਹੜਾ ਜਦੋਂ ਮਰਜ਼ੀ ਸਾਨੂੰ 24 ਘੰਟੇ 'ਚ ਫੋਨ ਕਰ ਸਾਡੇ ਕੋਲ ਹੁੰਦਾ। ਹਰ ਇੱਕ ਸਮੱਸਿਆ ਦੇ ਉੱਤੇ ਕੀ ਅਸੀਂ ਲੋਕਾਂ ਦੀ ਸੇਵਾ ਕਰ ਸਕਦੇ ਹਾਂ। ਬਹੁਤ ਕੁਝ ਸ਼ਰਮਾ ਸਾਹਿਬ ਨੇ ਵਧਾ ਚੜ੍ਹਾ ਕੇ ਵੀ ਦੱਸਿਆ, ਅਸੀਂ ਇਹਨਾਂ ਦੇ ਮਾਲਕ ਨਹੀਂ, ਕਿਉਂਕਿ ਅਸੀਂ ਤਾਂ ਇੱਕ ਸੇਵਾਦਾਰ ਹਾਂ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਸੋ ਬੜੀਆਂ ਵੱਡੀਆਂ ਰੁਕਾਵਟਾਂ ਵੀ ਆਈਆਂ। ਉਹ ਲੋਕ ਜਿਨ੍ਹਾਂ ਨੂੰ ਸਾਥ ਦੇਣਾ ਚਾਹੀਦਾ, ਉਹਨਾਂ ਰੁਕਾਵਟਾਂ ਵੀ ਪਾਈਆਂ, ਗੋਲੀਆਂ ਚਲਾਈਆਂ, ਬਹੁਤ ਕੁਝ ਕੀਤਾ, ਪਰ ਉਸ ਉੱਪਰ ਵਾਲੇ ਦਾ ਹੱਥ ਸੀ, ਉਹ ਸਾਰਿਆਂ ਨੂੰ ਮੂੰਹ ਦੀ ਖਾਣੀ ਪਈ।